ਬੀਤੇ ਦਿਨੀ ਵਾਰਡ ਨੰਬਰ 40 ਤੋਂ ਆਮ ਆਦਮੀ ਪਾਰਟੀ ਦੇ ਕੌਂਸਲਰ ਸੀਟ ਦੇ ਉਮੀਦਵਾਰ ਗੁਰਵਿੰਦਰ ਸਿੰਘ ਵੱਲੋਂ ਆਪਣੀ ਵਾਰਡ ਵਿੱਚ ਚੋਣ ਪ੍ਰਚਾਰ ਕੀਤਾ ਗਿਆ। ਇਸ ਮੌਕੇ ਵਾਰਡ ਵਾਸੀਆਂ ਦਾ ਭਰਪੂਰ ਸਾਥ ਗੁਰਵਿੰਦਰ ਸਿੰਘ ਨੂੰ ਮਿਲਿਆ। ਇਸ ਮੌਕੇ ਸਾਬਕਾ ਕੌਂਸਲਰ ਜਸਬੀਰ ਸਿੰਘ ਨਿਜ਼ਾਮਪੁਰੀਆ ਵੱਲੋਂ ਗੁਰਵਿੰਦਰ ਸਿੰਘ ਨੂੰ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ ਅਤੇ ਉਹਨਾਂ ਨਾਲ ਜਾ ਕੇ ਵੱਖ-ਵੱਖ ਗਲੀਆਂ ਵਿੱਚ ਚੋਣ ਪ੍ਰਚਾਰ ਕੀਤਾ ਗਿਆ। ਇਸ ਮੌਕੇ ਅਕਾਲੀ ਦਲ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਸੋਨੂ ਸਹਿਦੇਵ ਵੱਲੋਂ ਵੀ ਗੁਰਵਿੰਦਰ ਸਿੰਘ ਨਾਲ ਮਿਲ ਕੇ ਚੋਣ ਪ੍ਰਚਾਰ ਕੀਤਾ ਗਿਆ ਅਤੇ ਇਸ ਮੌਕੇ ਲੋਕਾਂ ਦਾ ਭਰਪੂਰ ਸਾਥ ਗੁਰਵਿੰਦਰ ਸਿੰਘ ਨੂੰ ਮਿਲਿਆ। ਇਸ ਮੌਕੇ ਗੁਰਵਿੰਦਰ ਸਿੰਘ ਵੱਲੋਂ ਵਾਰਡ ਵਾਸੀਆਂ ਦੀਆਂ ਸਮੱਸਿਆਵਾਂ ਵੀ ਸੁਣੀਆਂ ਗਈਆਂ ਅਤੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਡਾਕਟਰ ਨਿੱਝਰ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਜ਼ਰੂਰ ਕਰਨਗੇ। ਹਾਂਜੀ ਗੁਰਵਿੰਦਰ ਸਿੰਘ ਜੀ, ਕੀ ਕਹਿਣਾ ਚਾਹੋਗੇ? ਅੱਜ ਤੁਹਾਡੇ ਵੱਲੋਂ ਬਹੁਤ ਜ਼ਿਆਦਾ ਮਿਹਨਤ ਕੀਤੀ ਜਾ ਰਹੀ ਹੈ ਵਾਰਡ ਦੇ ਵਿੱਚ, ਲਗਾਤਾਰ 6 ਘੰਟੇ ਪ੍ਰਚਾਰ ਤੁਹਾਡੇ ਵੱਲੋਂ ਕੀਤਾ ਗਿਆ।
ਇਹ ਸੰਗਤ ਦਾ ਪਿਆਰ ਆ, ਪ੍ਰਚਾਰ ਇਦਾਂ ਹੀ ਚੱਲਦਾ ਰਹਿਣਾ। ਅੱਜ 6 ਘੰਟੇ ਆ ਤੇ ਕੱਲ 7 ਘੰਟੇ, 8 ਘੰਟੇ ਹੀ ਕਰਾਂਗੇ ਪ੍ਰਚਾਰ। ਬਾਕੀ ਪਿਆਰ ਦਾ, ਜਦੋਂ ਪ੍ਰਚਾਰ ਕਰੀਦਾ, ਸੰਗਤ ਵੱਲੋਂ ਪਿਆਰ ਮਿਲਦਾ ਤੇ ਫਿਰ ਉਹ ਦਿਲ ਕਰਦਾ ਹੋਰ ਕਰੀਏ ਪ੍ਰਚਾਰ, ਮਨ ਨੂੰ ਖੁਸ਼ੀ ਮਿਲਦੀ ਆ। ਆਮ ਆਦਮੀ ਪਾਰਟੀ ਦਾ ਹੋਰ ਪ੍ਰਚਾਰ ਕਰੀਏ। ਡਾਕਟਰ ਨਿੱਝਰ ਸਾਹਿਬ ਨੇ ਹਲਕਾ ਦੱਖਣੀ ਦੇ ਵਿੱਚ ਕੰਮ ਹੀ ਇੰਨੇ ਜ਼ਿਆਦਾ ਕੀਤੇ, ਜਦੋਂ ਜਾਈਦਾ ਪਿਆਰ ਹੀ ਇੰਨਾ ਜ਼ਿਆਦਾ ਮਿਲਦਾ ਤੇ ਫਿਰ ਉਹ ਮਨ ਨੂੰ ਕੋਈ ਥਕਾਵਟ ਨਹੀਂ, ਕੋਈ ਗੱਲਬਾਤ ਨਹੀਂ। ਹੁਣ ਵੀ ਆਪਾਂ ਬੈਠੇ ਆ, 6 ਘੰਟੇ ਲਗਾਤਾਰ ਪ੍ਰਚਾਰ ਕਰਕੇ ਆਏ ਹਾਂ। ਤੁਸੀਂ ਲੱਗਦਾ ਪਿਆ ਤੁਹਾਨੂੰ ਥਕਾਵਟ ਕੋਈ? ਮਿਹਰ ਆ ਬਾਬਾ ਦੀਪ ਸਿੰਘ ਦੀ, ਕਿਰਪਾ ਵਾ ਜੀ।
ਵਾਰਡ ਵਾਸੀਆਂ ਵੱਲੋਂ ਭਰਵਾਂ ਹੁੰਗਾਰਾ ਤੁਹਾਨੂੰ ਮਿਲ ਰਿਹਾ ਹੈ, ਕੀ ਕਹਿਣਾ ਚਾਹੋਗੇ?
ਪਿਆਰ ਹੈ ਜੀ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਕਿ ਡਾਕਟਰ ਸਾਹਿਬ ਦੇ ਕੰਮਾਂ ਦੇ ਕਰਕੇ ਸਾਨੂੰ ਪਿਆਰ ਮਿਲ ਰਿਹਾ। ਡਾਕਟਰ ਐਮਐਲਏ ਸਾਡੇ ਹਲਕਾ ਦੱਖਣੀ ਦੇ ਡਾਕਟਰ ਇੰਦਰਬੀਰ ਸਿੰਘ ਜੀ ਨਿੱਝਰ ਜੀ, ਉਹਨਾਂ ਕਰਕੇ ਸਾਨੂੰ ਇਹ ਪਿਆਰ ਮਿਲ ਰਿਹਾ। ਤੇ ਆਉਣ ਵਾਲੇ ਟਾਈਮ 'ਚ ਸਾਨੂੰ ਕਹਿ ਲਓ ਵੀ ਦਿਲ ਨੂੰ ਖੁਸ਼ੀ ਹੁੰਦੀ ਆ ਵੀ ਚੰਗੀ ਲੀਡ ਤੇ ਹੀ ਜਿੱਤ ਰਹੇ ਆ। ਸਾਡੇ ਪੂਰੇ ਅੰਮ੍ਰਿਤਸਰ ਦੱਖਣੀ ਹਲਕੇ ਦੇ, ਪੂਰੇ ਅੰਮ੍ਰਿਤਸਰ ਦੇ ਮੈਂ ਕਹਾਂਗਾ ਕਿ 85 ਦੀਆਂ 85 ਵਾਰਡਾਂ ਹੀ ਪੂਰੀ ਚੰਗੀ ਲੀਡ ਨਾਲ ਜਿੱਤ ਰਹੇ ਆ। ਦੱਖਣੀ ਹਲਕਾ ਪੂਰੇ ਅੰਮ੍ਰਿਤਸਰ ਚੋਂ ਨੰਬਰ 1 ਤੇ ਆਏਗਾ।
ਵੋਟਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਵੋਟਰਾਂ ਨੂੰ ਮੈਸੇਜ ਇਹੀ ਹੈ ਜੀ, ਮੈਸੇਜ ਨਹੀਂ, ਅਪੀਲ ਕਰਦਾ, ਰਿਕੁਐਸਟ ਕਰਦੇ ਆ ਉਹਨਾਂ ਦੇ ਅਗਾੜੀ, ਵੋਟ ਸੋਚ ਸਮਝ ਕੇ ਪਾਇਓ ਤੇ ਆਉਣ ਵਾਲੇ ਟਾਈਮ ਨੂੰ ਕਿਹੜਾ ਕੰਮ ਕਰਦਾ ਵਾ, ਇਹਨਾਂ ਦੇ 2.5 ਸਾਲ ਦੇ ਕੰਮ ਤੇ ਉਹਨਾਂ ਦੇ 70 ਸਾਲ ਦੇ ਕੰਮ ਇੱਕ ਬਰਾਬਰ ਹੋ ਜਾਣੇ ਜੇ। ਜੇ ਇੱਕ ਸਰਕਾਰ 2.5 ਸਾਲ 'ਚ ਇੰਨੇ ਕੰਮ ਕਰ ਸਕਦੀ ਹੈ। ਮੈਂ ਆਪਣੀ ਵਾਰਡ ਦੀ ਹੀ ਗੱਲ ਕਰ ਲੈਣਾ ਆ, ਨਹਿਰ ਦੇ ਨਾਲ ਕਿੱਡੇ 20-20, 30-30 ਫੁੱਟ ਡੂੰਘੇ ਖੱਡੇ ਸੀ, ਉਹਨਾਂ 'ਚ ਮਿੱਟੀ ਪਾ ਕੇ ਪਾਰਕਾਂ ਬਣਾਈਆਂ। ਉਹ ਨਹਿਰ ਦੇ ਨਾਲ ਰੋਡ, ਉਹ ਜਿਹੜਾ ਕਹਿੰਦੇ ਸੀ, ਸੋਚਿਆ ਵੀ ਨਹੀਂ ਸੀ ਪੁਰਾਣੀਆਂ ਸਰਕਾਰਾਂ ਨੇ ਤੇ 10-10 ਸਰਕਾਰਾਂ ਨਿਕਲ ਗਈਆਂ ਤੇ ਉਹਨਾਂ ਨੇ ਬਣਾਏ 10-10 ਵਾਰੀ ਸਰਕਾਰ ਬਣ ਗਈ, ਆਈ ਗਈ ਚਲ ਗਈ, ਆ ਗਈ ਚਲ ਗਈ, ਵੀ ਯਾਨੀ 40-40 ਸਾਲ ਤੋਂ, 50 ਸਾਲ ਤੋਂ ਰੋਡ ਨਹੀਂ ਬਣਿਆ ਤੇ ਸਾਡੀ ਆਮ ਆਦਮੀ ਪਾਰਟੀ ਸਰਕਾਰ ਨੇ ਸਾਲ ਡੇਢ ਸਾਲ ਦੇ ਵਿੱਚ ਬਣਾ ਦਿੱਤਾ। ਚਲੋ ਇਹ ਤੇ ਸਾਈਡ ਤੇ ਹੀ ਨਾ, ਮੈਨੂੰ ਹੈਰਾਨਗੀ ਇਸ ਗੱਲ ਤੋਂ ਹੁੰਦੀ ਸੀ, ਸਾਡਾ ਮੰਦਰ ਵਾਲਾ ਬਾਜ਼ਾਰ ਜਿਹੜਾ ਵੀ ਚਾਰ ਚਾਰ ਸਰਕਾਰਾਂ 15 ਤੋਂ 20 ਸਾਲ ਹੋ ਗਏ ਮੰਦਰ ਵਾਲਾ ਬਾਜ਼ਾਰ ਨਹੀਂ ਬਣਿਆ ਪੁਰਾਣੀਆਂ ਸਰਕਾਰਾਂ ਕੋ। ਸਾਡੀ 2 ਸਾਲ ਦੀ ਸਰਕਾਰ ਨੇ ਆਉਂਦਿਆਂ ਸਾਰ ਹੀ ਜਿੰਨੀ ਜਲਦੀ ਹੋ ਸਕਿਆ ਅਸੀਂ ਮੰਦਰ ਵਾਲਾ ਬਾਜ਼ਾਰ ਬਣਾ ਦਿੱਤਾ। ਇਹ ਬੜੀ ਵੱਡੀ ਸਾਡੀ ਸਰਕਾਰ ਦੀ ਉਪਲਬਧੀ ਆ। ਸਾਡੇ ਡਾਕਟਰ ਇੰਦਰਬੀਰ ਸਿੰਘ ਜੀ ਨਿੱਝਰ ਜੀ ਦੇ ਕੰਮ ਕਰਨ ਦਾ ਕਹਿ ਲਓ ਤਰੀਕਾ ਵੀ ਉਹ ਇਹ ਕੰਮ ਨੂੰ ਪਹਿਲ ਦੇ ਆਧਾਰ ਤੇ ਕਰਦੇ ਨੇ, ਹਰ ਕੰਮ ਨੂੰ ਜਲਦੀ ਤੋਂ ਜਲਦੀ ਨਿਬੇੜਨਾ ਚਾਹੁੰਦੇ ਨੇ ਵੀ ਜਿਹੜਾ ਵੀ ਵਾਰਡ ਦਾ ਵਾ ਇਲਾਕੇ ਨੂੰ ਪੂਰਾ ਸੁੰਦਰ ਬਣਾਇਆ ਜਾਵੇ। ਦੱਖਣੀ ਹਲਕੇ ਦੇ ਵਿੱਚ ਕਈ ਕੰਮ ਕੀਤੇ ਨੇ, ਮੈਂ ਆਪਣੀ ਵਾਰਡ ਦੇ ਦੱਸਿਆ। ਹਾਲਾਂਕਿ ਕੋਟ ਮਿੱਤ ਸਿੰਘ ਜਾ ਕੇ ਵੇਖੋ, ਕੋਈ ਸੜਕ ਨਹੀਂ ਛੱਡੀ, ਸੁਲਤਾਨਵਿੰਡ ਦੀ ਕੋਈ ਸੜਕ ਨਹੀਂ ਛੱਡੀ ਜਿਹੜੀ ਸਾਰੀਆਂ ਹੀ ਬਣਾ ਦਿੱਤੀਆਂ। ਪਲੱਸ 1500 ਸਟਰੀਟ ਲਾਈਟ, 1000 ਤੋਂ 1500 ਸਟਰੀਟ ਲਾਈਟ ਸੁਲਤਾਨਵਿੰਡ ਪਿੰਡ ਵੱਲੇ ਲੱਗੀ ਨਵੀਂ। ਤੇ ਆਪਣੇ ਦੱਖਣੀ ਹਲਕੇ ਦੇ ਵਿੱਚ ਆ ਫਲਾਈਓਵਰ ਬਣ ਰਿਹਾ ਵਾ। ਸਭ ਤੋਂ ਵੱਡੀ ਗੱਲ ਆਪਣੇ ਆਪ ਨਾਲ ਹੀ ਫਲਾਈਓਵਰ ਵੇਖੋ ਕਿੱਡਾ ਵਧੀਆ ਬਣ ਰਿਹਾ, ਫਲਾਈਓਵਰ ਬਣ ਰਿਹਾ ਵਾ ਜਿਹੜਾ ਜਿੱਥੇ ਜਾਮ ਰਹਿੰਦਾ ਸੀ ਸਾਡੇ ਆ। ਜਾਣੀ ਪੁਰਾਣੀਆਂ ਸਰਕਾਰਾਂ ਨੇ ਸੋਚਿਆ ਨਹੀਂ, ਡਾਕਟਰ ਸਾਹਿਬ ਨੇ, ਸਾਡੇ ਐਮਐਲਏ ਸਾਹਿਬ ਨੇ ਜਿਹੜੀ ਉਹ ਨਿੱਕੀ ਨਿੱਕੀ ਚੀਜ਼ ਨੂੰ ਨੋਟ ਕਰਦੇ ਆਪਣੇ ਹਲਕੇ ਦੇ ਵਿੱਚ, ਆਪਣੇ ਹਲਕੇ ਨੂੰ ਤਰੱਕੀ ਦੇ ਰਾਹ ਤੇ ਲਿਜਾਣਾ ਚਾਹੁੰਦੇ ਨੇ। ਤੇ ਮੈਂ ਉਮੀਦ ਕਰਦਾ ਵੀ ਅਸੀਂ ਆਉਣ ਵਾਲੇ ਟਾਈਮ 'ਚ ਆਮ ਆਦਮੀ ਪਾਰਟੀ ਦੇ ਕੌਂਸਲਰ ਜਿਤਾ ਕੇ, ਕਾਰਪੋਰੇਸ਼ਨ ਬਣਾ ਕੇ ਤੇ ਵਾਰਡਾਂ ਨੂੰ ਵੀ ਹੋਰ ਤਰੱਕੀ ਦੇ ਰਾਹ ਤੇ ਲੈ ਕੇ ਜਾ ਸਕੀਏ। ਜੇ ਕੋਈ ਨਿੱਕੇ ਮੋਟੇ ਕੰਮ ਰਹਿੰਦੇ ਆ ਤੇ ਉਹ ਕੌਂਸਲਰ ਆ ਕੇ ਕਰਨਗੇ। ਦਿਨ ਸ਼ਨੀਵਾਰ 21 ਦਸੰਬਰ ਸਵੇਰੇ 7 ਵਜੇ ਤੋਂ 4 ਵਜੇ ਤੱਕ ਵੋਟ ਪਾਉਣ ਦਾ ਟਾਈਮ ਹੈ। ਤੇ ਆਪਣੀ ਵੋਟ ਜਿਹੜੀ ਆ, ਇਹ ਕੀਮਤੀ ਵੋਟ, ਜਿਹਨੇ ਆਪਣੇ ਯਾਨੀ 5 ਸਾਲ ਦਾ ਭਵਿੱਖ ਤੈਅ ਕਰਨਾ ਹੁੰਦਾ, ਉਹ ਟਾਈਮ ਨਾਲ ਜਾ ਕੇ ਭੁਗਤਾ ਕੇ ਆਓ ਤੇ ਆਉਣ ਵਾਲੇ ਚੰਗੇ ਕੌਂਸਲਰ ਲੈ ਕੇ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।